ਭੁੱਲ ਕੇ ਵੀ ਆਪਣੀ ਰਸੋਈ ਦੇ ਵਿੱਚ ਇਹ ਚੀਜ਼ਾਂ ਬਿਲਕੁਲ ਵੀ ਨਾ ਰੱਖੋ, ਨਹੀਂ ਤਾਂ ਤੁਹਾਨੂੰ ਬਿਮਾਰੀਆਂ ਘੇਰ ਲੈਣਗੀਆਂ। ਇਹ ਤੁਹਾਡੀ ਸਿਹਤ ਲਈ ਬੇਹੱਦ ਖਤਰਨਾਕ ਹੋ ਸਕਦਾ ਹੈ। ਮਹਿਲਾਵਾਂ ਇਹ ਵੀਡੀਓ ਇੱਕ ਵਾਰ ਜ਼ਰੂਰ ਸੁਣ ਲੈਣ ਤੇ ਅੱਗੇ ਵੀ ਜ਼ਰੂਰ ਸ਼ੇਅਰ ਕਰ ਦੇਣ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਜੋ ਕਿ ਅਸੀਂ ਜਾਣੇ ਅਣਜਾਣੇ ਦੇ ਵਿੱਚ ਤੇ ਪਤਾ ਨਾ ਹੋਵੇ, ਪਰ ਫਿਰ ਵੀ ਅਸੀਂ ਉਹ ਚੀਜ਼ਾਂ ਨੂੰ ਰਸੋਈ ਦੇ ਵਿੱਚ ਰੱਖ ਲੈਂਦੇ ਹਾਂ ਤੇ ਬਾਅਦ ਦੇ ਵਿੱਚ ਸਾਨੂੰ ਪਛਤਾਉਣਾ ਪੈ ਜਾਂਦਾ ਹੈ। ਦਰਅਸਲ ਰਸੋਈ ਦੇ ਵਿੱਚ ਪਲਾਸਟਿਕ ਦੇ ਭਾਂਡੇ ਅਤੇ ਚੌਪਿੰਗ ਬੋਰਡ ਰੱਖਣਾ ਸਿਹਤ ਲਈ ਹਾਨੀਕਾਰਕ ਹੋ ਸਕਦਾ ਹੈ। ਇਹ ਹਾਨੀਕਾਰਕ ਕਿਉਂ ਹੁੰਦਾ ਹੈ? ਕਿਉਂਕਿ ਅਕਸਰ ਤੁਸੀਂ ਇਹ ਚੀਜ਼ਾਂ ਦਾ ਇਸਤੇਮਾਲ ਕਰਦੇ ਹੋ, ਕਿਉਂਕਿ ਦੱਸ ਦਈਏ ਕਿ ਇਹਨਾਂ ਦੇ ਵਿੱਚ ਮਾਈਕਰੋਪਲਾਸਟਿਕ ਨਿਕਲ ਕੇ ਖਾਣੇ ਦੇ ਵਿੱਚ ਮਿਲ ਜਾਂਦੇ ਨੇ, ਜੋ ਕਿ ਹੌਲੀ-ਹੌਲੀ ਸਰੀਰ ਦੇ ਵਿੱਚ ਇਕੱਠੇ ਹੋ ਸਕਦੇ ਨੇ ਅਤੇ ਕੈਂਸਰ ਅਤੇ ਪੇਟ ਦੀਆਂ ਸਮੱਸਿਆਵਾਂ ਵਰਗੀਆਂ ਗੰਭੀਰ ਬਿਮਾਰੀਆਂ ਦਾ ਕਾਰਨ ਬਣ ਸਕਦੇ ਨੇ। ਪਲਾਸਟਿਕ ਦੇ ਭਾਂਡਿਆਂ ਦੀ ਬਜਾਏ ਸਟੀਲ ਦੇ, ਕੱਚ ਦੇ ਜਾਂ ਫਿਰ ਮਿੱਟੀ ਦੇ ਭਾਂਡਿਆਂ ਦੀ ਵਰਤੋਂ ਕਰੋ। ਤਾਂ ਐਲੂਮੀਨੀਅਮ ਫਾਇਲ ਦੀ ਜੇਕਰ ਵਰਤੋਂ ਅਕਸਰ ਭੋਜਨ ਪੈਕ ਕਰਨ ਲਈ ਅਤੇ ਓਵਨ ਦੇ ਵਿੱਚ ਸੇਕਣ ਲਈ ਕੀਤੀ ਜਾਂਦੀ ਹੈ, ਪਰ ਲੰਬੇ ਸਮੇਂ ਤੱਕ ਇਸ ਦੀ ਵਰਤੋਂ ਦਿਮਾਗ ਅਤੇ ਗੁਰਦੇ ਦੀਆਂ ਸਮੱਸਿਆਵਾਂ ਦਾ ਕਾਰਨ ਬਣ ਸਕਦੀ ਹੈ। ਇਸ ਲਈ ਜੋ ਕਿ ਐਲੂਮੀਨੀਅਮ ਫੋਇਲ ਦੀ ਬਜਾਏ ਪੇਪਰ ਫੋਇਲ ਜਾਂ ਫਿਰ ਸਿਲੀਕੋਨ ਬੇਕਿੰਗ ਮੈਟ ਦੀ ਵਰਤੋਂ ਕਰ ਸਕਦੇ ਹੋ। ਨਾਨ ਸਟਿਕ ਪੈਨ ਦੇ ਵਿੱਚ ਟੈਫਲੌਨ ਜੋ ਕਿ ਦੱਸਦੇ ਕਿ ਕੋਟਿੰਗ ਖਾਣਾ ਪਕਾਉਣ ਦੇ ਦੌਰਾਨ ਨੁਕਸਾਨਦਾਇਕ ਰਸਾਇਣਿਕ ਛੱਡ ਸਕਦੀ ਹੈ। ਜੇਕਰ ਪੈਨ ਦੀ ਕੋਟਿੰਗ ਜੋ ਕਿ ਉਤਰ ਗਈ ਹੈ ਜਾਂ ਫਿਰ ਫਟ ਰਹੀ ਹੈ, ਤਾਂ ਇਹ ਲੀਵਰ, ਫੇਫੜਿਆਂ ਅਤੇ ਹੋਰ ਅੰਗਾਂ ਨੂੰ ਨੁਕਸਾਨ ਪਹੁੰਚਾ ਸਕਦੀ ਹੈ। ਸਟੀਲ ਜਾਂ ਫਿਰ ਕਾਸਟ ਆਇਰਨ ਪੈਨ, ਜੋ ਕਿ ਪੈਨ ਦੀ ਵਰਤੋਂ ਕਰੋ ਤੇ ਕਿਉਂਕਿ ਇਹ ਲੰਬੇ ਸਮੇਂ ਦੇ ਲਈ ਸੁਰੱਖਿਅਤ ਰਹਿੰਦੇ ਨੇ। ਫਿਰ ਆਉਂਦਾ ਹੈ ਰਸੋਈ ਦੇ ਵਿੱਚ ਟੁੱਟੇ ਹੋਏ ਭਾਂਡੇ, ਫਟੇ ਹੋਏ ਪਲੇਟਾਂ ਤੇ ਜੋ ਕਿ ਦੱਸਦੇ ਕਿ ਚਟਕੇ ਹੋਏ ਭਾਂਡੇ ਰੱਖਣਾ ਗੈਰ ਸਿਹਤਮੰਦ ਹੁੰਦਾ ਹੈ। ਇਹ ਨਾ ਸਿਰਫ ਭੋਜਨ ਦੀ ਸ਼ੁੱਧਤਾ ਨੂੰ ਪ੍ਰਭਾਵਿਤ ਕਰਦੇ ਨੇ, ਬਲਕਿ ਨਕਾਰਾਤਮਕ ਊਰਜਾ ਨੂੰ ਵੀ ਆਕਰਸ਼ਿਤ ਕਰਦੇ ਨੇ। ਸੜੇ ਹੋਏ ਭਾਂਡੇ ਅਤੇ ਪੁਰਾਣੇ ਭਾਂਡੇ ਤੁਹਾਡੀ ਸਿਹਤ ਦੇ ਉੱਤੇ ਮਾੜਾ ਪ੍ਰਭਾਵ ਪਾਉਂਦੇ ਨੇ। ਇਸ ਦੇ ਲਈ ਪੁਰਾਣੇ ਅਤੇ ਟੁੱਟੇ ਹੋਏ ਭਾਂਡਿਆਂ ਨੂੰ ਤੁਰੰਤ ਸੁੱਟ ਦਿਓ ਅਤੇ ਮਜ਼ਬੂਤ ਸਾਫ਼ ਭਾਂਡੇ ਲੈ ਕੇ ਘਰ ਦੇ ਵਿੱਚ ਰੱਖੋ। ਰਸੋਈ ਦੇ ਵਿੱਚ ਵਰਤਿਆ ਜਾਣ ਵਾਲਾ ਪੁਰਾਣਾ ਤੇਲ, ਜੀ ਹਾਂ, ਐਕਸਪਾਇਰਡ ਮਸਾਲੇ ਜਾਂ ਫਿਰ ਸੜੀਆਂ ਹੋਈਆਂ ਦਾਲਾਂ ਸਿਹਤ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੋ ਸਕਦੀਆਂ ਨੇ। ਇਹ ਨਾ ਸਿਰਫ ਬਿਮਾਰੀ ਨੂੰ ਵਧਾਉਂਦੀਆਂ ਨੇ, ਸਗੋਂ ਘਰ ਦੇ ਵਿੱਚ ਗੰਦਗੀ ਅਤੇ ਨਕਾਰਾਤਮਕ ਊਰਜਾ ਵੀ ਫੈਲਾਉਂਦੇ ਨੇ। ਪੁਰਾਣੇ ਤੇਲ, ਮਸਾਲੇ ਅਤੇ ਦਾਲਾਂ ਨੂੰ ਤੁਰੰਤ ਸੁੱਟ ਦਿਓ ਤੇ ਰਸੋਈ ਨੂੰ ਹਮੇਸ਼ਾ ਸਾਫ਼ ਅਤੇ ਸੰਗਠਿਤ ਰੱਖੋ। ਇਹ ਗੱਲਾਂ ਤੁਹਾਡੇ ਲਈ ਜਾਣਨਾ ਬੇਹੱਦ ਜ਼ਰੂਰੀ ਹੈ, ਕਿਉਂਕਿ ਘਰ ਦੀ ਰਸੋਈ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ, ਕਿਉਂਕਿ ਬਹੁਤ ਸਾਰੇ ਔਸ਼ਧੀ ਗੁਣ ਕਹਿ ਦਿੰਦੇ ਆ, ਆਯੁਰਵੇਦ ਉਸ ਨੂੰ ਕਹਿ ਸਕਦੇ ਆ, ਕਿਉਂਕਿ ਇੱਕ ਮਾਂ ਜਦੋਂ ਕੋਈ ਬੱਚਾ ਬਿਮਾਰ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਘਰ ਦੇ ਵਿੱਚ ਘਰੇਲੂ ਨੁਸਖੇ ਅਪਣਾਉਂਦੀ ਹੈ, ਤਾਂ ਉਸ ਰਸੋਈ ਦੇ ਵਿੱਚ ਕਹਿ ਸਕਦੇ ਹਾਂ ਉਹ ਬਹੁਤ ਕੁਝ ਤੁਹਾਨੂੰ ਸੁਰੱਖਿਆ ਵੀ ਪ੍ਰਦਾਨ ਕਰਦੀ ਹੈ। ਲੇਕਿਨ ਅਜਿਹੀਆਂ ਚੀਜ਼ਾਂ ਜੋ ਕਿ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ ਨੇ ਵੀ ਕਿਹੜੀਆਂ-ਕਿਹੜੀਆਂ ਚੀਜ਼ਾਂ ਰਸੋਈ ਦੇ ਵਿੱਚ ਨਹੀਂ ਰੱਖਣੀਆਂ ਚਾਹੀਦੀਆਂ, ਤੇ ਉਹ ਉਮੀਦ ਕਰਦੀ ਹਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਪਤਾ ਲੱਗ ਗਈ ਹੋਵੇਗੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।